ਹਾਏ, ਸਿਰ ਵੱਜਿਆ ਕਿੱਡੀ ਜ਼ੋਰ ਦੀ ਮੇਰਾ ਥੱਲੇ। ਹਾਏ, ਹਾਏ, ਲਹੂ। ਕੱਪੜੇ ਸੁੱਕਣੇ ਪਾ। ਸਿਆਪੇ ਦੀ ਜਾਨ ਫੜੀ ਗਈ। ਨਾ ਕੰਮ ਹੁੰਦਾ, ਨਾ ਕੁਛ। ਚੱਲ, ਲੀੜੇ ਸੁੱਕਣੇ ਪਾਵਾਂ। ਹਾਏ। ਥੱਲੇ ਔਂਤਰੀ ਛਾਂ ਹੀ ਛੇਤੀ ਆ ਜਾਂਦੀ। ਉੱਤੇ ਚੜ੍ਹ ਕੇ ਕਿਹੜਾ ਮੇਰੇ ਕੋਲ ਲੀੜੇ ਪਾਏ ਜਾਂਦੇ। ਹਾਏ, ਹਾਏ। ਹਾਏ ਰੱਬਾ। ਪੌੜੀਆਂ ਤੇ ਕਿਹੜਾ ਉਤਰਿਆ ਜਾਂਦਾ ਥੱਲੇ। ਬੁਰੇ ਹੀ ਹਾਲ ਹੋ ਗਏ ਨੇ। ਕਿੱਥੇ ਬੁਰੇ ਭਾਗਾਂ ਨੂੰ। ਹੈਂ, ਉਹਦੀ ਮਾਂ ਕਲਯੁਗਣੀ ਜਿਹੀ ਆਈ, ਝੱਟ ਹੀ ਲੈ ਕੇ ਉਹ ਗਈ। ਚੰਗੀ ਭਲੀ ਰਹੀ ਜਾਂਦੀ ਸੀ, ਕਦੀ ਚੂੰ ਚਾਂ ਨਹੀਂ ਸੀ ਕੀਤੀ ਉਹਨੇ। ਰੱਬਾ, ਸਿਆਪੇ ਨੂੰ ਫੜੀ ਰਹੀਂ। ਮੇਰੀ ਵੀ ਆਕੜ ਹੀ ਨਹੀਂ ਮਾਣ। ਉਦੋਂ ਮੈਂ ਕਹਿ ਲੈਂਦੀ ਵੀ ਨਾ ਜਾ, ਤੇ ਉਹਨੇ ਆਖੇ ਲੱਗ ਹੀ ਜਾਣਾ। ਮੈਂ ਵੀ ਆਖਿਆ, ਲੈ ਜਾਓ ਇਹਨੂੰ, ਲੈ ਜਾਓ ਇਹਨੂੰ। ਹੁਣ ਪਤਾ ਲੱਗਦਾ ਜਦੋਂ ਕੰਮ ਨਹੀਂ ਹੁੰਦਾ। ਆਏ, ਗੋਡੇ ਗਿੱਟੇ ਨਹੀਂ ਤੁਰਦੇ। ਆਏ ਵੇ ਰੱਬਾ, ਆਏ, ਆਏ ਵੇ ਰੱਬਾ। ਲਿਆਂਦਾ ਮੈਂ ਘੜੀ ਮੰਜੀ ਤੇ। ਹਾਏ, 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 ਸਿਰ ਵੱਜਿਆ ਕਿੱਡੀ ਜ਼ੋਰ ਦੀ ਮੇਰਾ ਥੱਲੇ। ਹਾਏ, ਹਾਏ, ਲਹੂ ਨਿਕਲ ਆਇਆ। ਹੁਣ ਕੀ ਕਰਾਂ? ਮੇਰੀ ਕਿਸੇ ਨੇ ਆਵਾਜ਼ ਵੀ ਨਹੀਂ ਸੁਣਨੀ। ਵੇ ਮੁੰਡਿਆ, ਵੇ ਮੁੰਡਿਆ, ਕਿੱਥੇ ਆ? ਹਾਏ ਵੇ ਰੱਬਾ, ਕੌਣ ਮੈਨੂੰ ਉਠਾਊਗਾ? ਮੈਂ ਕਿੱਧਰ ਜਾਵਾਂ ਹੁਣ? ਹਾਏ, ਸੱਟ ਵੀ ਲੱਗਦਾ ਵਾਹਵਾ ਲੱਗ ਗਈ ਮੱਥੇ ਤੇ। ਹਾਏ, ਅੱਗ ਲੱਗੇ, ਆਖਿਆ ਸੀ ਤੇ ਸੀਮਟ ਪਾ ਸਾੜ ਦੋ। ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਨਹੀਂ ਮੇਰੀ ਸੁਣੀ। ਹਾਏ, ਮੇਰਾ ਮੱਥਾ ਪੜਾ ਤਾ ਫੜ ਕੇ। ਮਰ ਜਾਣਿਓ, ਰਾਤ ਨੂੰ ਲੰਗਰ ਹੋਣਾ। ਹਾਏ, ਕਿੱਥੋਂ ਮੇਰੇ ਕੋਲ ਰੋਟੀ ਪੱਕਣੀ? ਕਿੰਨੇ ਨਿਆਣੇ ਸਾਂਭਣੇ ਆ। ਹਾਏ, ਲੱਗਦਾ ਉਹਨੂੰ ਲੈਣ ਜਾਣਾ ਹੀ ਪੈਣਾ ਏ। ਹਾਏ, ਹੁਣ ਮੈਂ ਮੱਥਾ ਪਾਟਾ ਲੈ ਕੇ ਜਾਊਂ ਉੱਥੇ, ਕੁੜਮਣੀ ਗੱਲਾਂ ਕਰੂ ਛੱਤੀ ਛੱਤੀ, ਲੈ ਮੱਥਾ ਪੜਵਾ ਕੇ ਆ ਗਈ, ਹੁਣ ਹੰਕਾਰ ਮਾਰਿਆ ਗਿਆ ਇਹਦਾ। ਹਾਏ ਵੇ ਰੱਬਾ, ਚੱਲ ਵੇ ਮਣਾ ਉੱਠ ਤੇ ਸਹੀ। ਹਾਏ, ਹਾਏ, ਮੈਨੂੰ ਕਿੰਨੇ ਠਾਉਣਾ ਏ? ਮੈਨੂੰ ਨੀ ਕਿਸੇ ਨੇ ਵੀ ਠਾਉਣਾ, ਆਪੇ ਉੱਠਣਾ। ਹਾਏ ਰੱਬਾ। ਹਾਏ। ਵੇ ਮੁੰਡਿਆ, ਵੇ ਕਿੱਥੇ ਆ? ਵੇ ਕਿਤੇ ਆਵਾਜ਼ ਹੀ ਨਹੀਂ ਦਿੰਦੇ ਗੇ, ਪਤਾ ਨਹੀਂ ਕਿੱਥੇ ਬਹਿ ਜਾਂਦੇ ਬਾਹਰ ਜਾ ਕੇ, ਇੱਥੇ ਭਾਵੇਂ ਕੋਈ ਮਰ ਜੇ।
ਕੀ ਹੋਇਆ ਤਾਈ ਜੀ?
ਹਾਏ ਨੀ ਉਰੇ ਆ, ਨੀ ਉਰੇ ਆ, ਆ ਗਈ ਆ ਤੇ ਛੇਤੀ ਆ ਨੀ।
ਕੀ ਹੋਇਆ ਵਾ?
ਹਾਏ, ਨੀ ਤੂੰ ਆਵਾਜ਼ ਸੁਣ ਲਈ ਤੇ ਮੇਰਾ ਮੁੰਡਾ ਪਤਾ ਨਹੀਂ ਕਿੱਥੇ, ਉਹਨੇ ਆਵਾਜ਼ ਹੀ ਨਹੀਂ ਸੁਣੀ। ਕਦੇ ਦੀਆਂ ਆਵਾਜ਼ਾਂ ਮਾਰੀ ਜਾਨੀ ਮੈਂ। ਏ ਨੀ ਆਵੇ ਇੱਥੇ ਡਿੱਗ ਪਈ ਆ ਤੇ ਮੇਰੇ ਆਵੇ ਸੱਟ ਲੱਗ ਗਈ, ਲਹੂ ਨਿਕਲ ਆਇਆ।
ਆ ਕੀ ਹੋ ਗਿਆ ਤਾਈ ਜੀ? ਆਹ ਲਹੂ ਵਗੀ ਆਉਣ ਡਿਆ ਵਾ।
ਨੀ ਆ ਵੇ ਨੀ ਆ ਪੱਥਰ ਨੂੰ ਅੱਗ ਲੱਗੀ, ਕਿੰਨੇ ਦਿਨ ਹੋ ਗਏ ਆਖਣ ਡਈ ਸੀਮੈਂਟ ਪਾ ਦੋ, ਕਿਸੇ ਨੇ ਨਹੀਂ ਪਾਇਆ। ਨੀ ਤੁਰੀ ਆਈ, ਤੁਰੀ, ਪਹਿਲਾਂ ਤਾਂ ਕੋਠੇ ਤੇ ਲੀੜੇ ਪਾ ਕੇ ਆਈ, ਮਸਾਂ ਚੜ੍ਹੀ ਤੇ ਮਸਾਂ ਉਤਰੀ।
ਤੇ ਲੈ ਤਾਈ ਜੀ, ਥੱਲੇ ਤਾਰਾਂ ਵੱਜੀਆਂ, ਤੁਸੀਂ ਥੱਲੇ ਪਾ ਪੂ ਲਈ।
ਮੈਂ ਕਿਹਾ ਉੱਤੇ ਵਾਹਵਾ ਸੁੱਕ ਜਾਂਦੇ ਆ, ਇੱਥੇ ਆਉਂਦੇ ਤੇ ਇੰਤਰੇ ਦੇ ਨਾਲ ਪੈਰ ਅੜ ਗਿਆ ਤੇ ਥੱਲੇ ਆ ਸਿਰ ਵੱਜਾ।
ਆ ਪੱਥਰ ਟੁੱਟਾ ਪਿਆ ਵਾ। ਕਿੱਥੇ ਹੈਗੀ ਕੋਈ ਕੱਪੜਾ ਕੁਪੜਾ ਕਿੱਥੇ ਆ? ਖੂਨ ਵਗਣ ਡਿਆ, ਪੱਟੀ ਕਰਨੀ
ਸਾਡੇ ਅੰਦਰ ਪਿਆ ਹੋਣਾ ਈ, ਉਹ ਲੈ ਆ ਜਾ ਕੇ। ਪਰਦਿਆਂ ਮਗਰ ਪਿਆ ਹੋਣਾ ਈ ਸਾਡੇ ਕਮਰੇ 'ਚ, ਜਾ ਉੱਥੋਂ ਪਾੜ ਕੇ ਲਿਆ।
ਲਿਆ, ਮੈਂ ਲਿਆਵਾਂ ਪਹਿਲਾਂ ਇਹਨੂੰ ਕਰਾਂ। ਕਿੱਥੇ ਵੀ
ਇਹ ਮੁੰਡਾ ਕਿੱਧਰ ਗਿਆ ਵਾ? ਗੋ ਇਹਨੂੰ ਕਿਤੇ ਆਖੀਂ, ਕਿਤੇ ਆਵਾਜ਼ ਨਹੀਂ ਦਿੰਦਾ ਕਿਤੇ। ਆਏ ਆਏ ਨੀ ਮੇਰਾ ਸਿਰ ਪਾੜ ਗਿਆ ਨੀ, ਮੈਂ ਕਿਹੜੇ ਵਕਤਾਂ ਨੂੰ ਫੜੀ ਗਈ ਆ। ਚੰਗੀ ਭਲੀ ਮੰਜੀ ਤੇ ਬਹਿ ਕੇ ਰੋਟੀ ਖਾਣੀ ਆ, ਮੈਨੂੰ ਵੀ ਖਾਣੀ ਨਹੀਂ ਆਈ। ਏ ਕਿੱਦਾਂ ਆਰਾਮ ਆਊਗਾ ਮੇਰਾ ਹੁਣ? ਆਏ ਵੇ ਰੱਬਾ, ਮੈਂ ਤੇ ਆਖਿਆ ਅੱਜ ਜਾਨੀ, ਉਹਨੂੰ ਲੈ ਕੇ ਆਉਣੀ ਆ। ਮੁੰਡੇ ਨੂੰ ਕਿਹਾ ਸੀ ਨਾਲ ਚੱਲ, ਤੇ ਨਾਲ ਨਹੀਂ ਤੁਰਦਾ। ਆਂਹਦਾ ਵਾ ਵੀ ਨਹੀਂ, ਮੈਂ ਨਹੀਂ ਨਾਲ ਜਾਣਾ, ਆਪੇ ਲਿਆ ਆਂਹਦਾ ਜਿੱਦਾਂ ਘਲਾਈ।
ਇੱਧਰ ਕਰੋ, ਮੈਂ ਨਾ ਸਾਫ਼ ਕਰਕੇ ਥੋੜਾ ਜਿਹਾ ਫਿਰ ਬੰਨ੍ਹ ਕੇ ਦੇਨੀ ਆ। ਤੁਸੀਂ ਵੀ ਥੱਲੇ ਕੱਪੜੇ ਪਾ ਲਿਆ ਕਰੋ, ਜਦੋਂ ਪਤਾ ਤਾਂ ਹੈਗਾ ਹੁਣ ਬੁੱਢਾ ਸਰੀਰ ਵਾ।
ਸਰੀਰ ਜਰਾ ਕਰਮਾਂ 'ਚ ਸੱਟ ਹੋਵੇ ਕਿ ਲੱਗ ਹੀ ਜਾਂਦੀ ਕਿਸੇ ਬਹਾਨੇ।
ਤੇ ਤਾਈ ਜੀ, ਨਾਲ ਪ੍ਰੀਤ ਨੂੰ ਨਹੀਂ ਲੈ ਕੇ ਆਉਣਾ ਸੀਗਾ?
ਨਹੀਂ ਉਹ
ਤਾਈ ਜੀ, ਪਹਿਲਾਂ ਤੁਹਾਨੂੰ ਚਾਹੀਦਾ ਵਾ ਵੀ ਚੰਗਾ ਭਲਾ ਪ੍ਰੀਤ ਕੰਮ ਕਰਦੀ ਹੈ, ਵੀ ਤੁਸੀਂ ਬੁੱਢੇ ਬਾਰੇ ਕੰਮ ਕਰ ਲਓ। ਪਤਾ ਤਾਂ ਹੈਗਾ ਤਾਈ ਜੀ ਹੁਣ ਗਾਂਹ ਤੇ ਬੁੱਢੇ ਬਾਰੇ ਹੁਣ ਤੁਸੀਂ ਕੰਮ ਕਰਦੇ ਫਿਰਦੇ ਹੈ, ਚੰਗਾ ਭਲਾ ਸਾਰੀ ਦਿਹਾੜੀ ਪ੍ਰੀਤ ਕੰਮ ਕਰਦੀ ਰਹਿੰਦੀ।
ਗਾਂਹ ਪੀੜ ਹੁੰਦੀ ਆ।
ਗੁੱਸਾ ਤੇ ਭਾਵੇਂ ਤਾਈ ਜੀ ਤੁਹਾਨੂੰ ਲੱਗੇ ਹੀ ਹੈ, ਲੋਕਾਂ ਦੇ ਵੇਖੇ ਹੀ ਆ।
ਪਛਤਾਉਂਦੀ ਆ ਨੀ, ਮੈਂ ਪਛਤਾਉਂਦੀ ਆ ਹੁਣ। ਹਾਏ ਨੀ ਮੈਂ ਆਹਨੀ ਵੀ ਕਿਹੜਾ ਵੇਲਾ ਵੇ ਘਰ ਆ ਜੇ, ਆਪਣਾ ਘਰ ਸਾਂਭੇ, ਮੇਰੇ ਕੋਲ ਨਹੀਂ ਜੇ ਹੁਣ ਕੁਛ ਵੀ ਹੁੰਦਾ। ਹਾਏ, ਮੇਰੇ ਤਾਂ ਬੜੀ ਸਿਆਪੇ ਨੂੰ ਜਾਨ ਫੜੀ ਗਈ ਆ।
ਨਹੀਂ ਨਾ, ਤੁਸੀਂ ਐਂ ਕਰੋ ਵੀ ਕਹਿ ਕੇ ਵੀਰ ਨੂੰ ਤੇ ਜਾਓ, ਲੈ ਕੇ ਆਓ
ਉਹ ਕਿੱਥੇ ਜਾਂਦਾ ਏ?
ਹਾਂ, ਵੀਰ ਨਹੀਂ ਮੰਨਦਾ?
ਨਾ, ਨਾ, ਆਂਹਦਾ ਮੈਂ ਨਹੀਂ ਜਾਣਾ, ਜਿੱਦਾਂ ਤੂੰ ਘਲਾਈ ਓਦਾਂ ਹੀ ਆਪੇ ਲੈ ਕੇ ਆ, ਮੈਂ ਘਲਾਈ ਆਂਹਦਾ। ਆਂਹਦਾ ਹੁਣ ਤੈਨੂੰ ਅਕਲ ਟਿਕਾਣੇ ਆਈ ਨੀ, ਛੱਤੀ ਛੱਤੀ ਭੈਣਾਂ ਗੱਲਾਂ ਮੁੰਡਾ ਮੈਨੂੰ ਕਰਦਾ ਈ।
ਤੇ ਹੁਣ ਕਿੱਦਾਂ ਜਾਓਗੇ ਤੇ ਕਿੱਦਾਂ?
ਹਾਏ ਰੱਬਾ।
ਆ ਤੁਸੀਂ ਡਾਕਟਰ ਨੂੰ ਵਿਖਾ ਲਿਓ ਤਾਂ ਮੈਂ ਤੇ ਹੁਣ ਤੱਕ ਸਾਫ਼ ਕਰਤਾ ਜੇ। ਮਾੜਾ ਜਿਹਾ ਲਾਓ ਸ਼ਾਲ ਜਿਹਾ। ਮੈਂ ਤਾਈ ਜੀ ਮਾੜਾ ਮੋਟਾ ਜਿਹਾ ਬੰਨ੍ਹ ਦੇਣ ਲੱਗੀ ਵੀ ਇਸ ਤਰ੍ਹਾਂ ਜਿਹੜਾ ਜ਼ਿਆਦਾ ਖੂਨ ਵਗਦਾ। ਤੇ ਵੀਰ ਕਿੱਥੇ ਆ?
ਉਹ
ਉਹਨੂੰ ਕਹੀ ਕੇ ਤੇ ਲੈ ਕੇ ਆਓ ਦਵਾਈ।
ਹਾਏ, ਨੀ ਚੰਗਾ ਨੀ ਭੈਣਾ।
ਵਾਹਵਾ ਸੱਟ ਲਵਾ ਲਈ ਆ।
ਹਾਏ।
ਤੇ ਰੋਟੀ ਪਾਣੀ ਕਰ ਲਿਆ ਵਾ ਸਾਰਾ ਕੰਮ ਧੰਦਾ?
ਨੀ ਰੋਟੀ ਪਾਣੀ ਤੇ ਮਸਾਂ ਕੀਤਾ ਈ। ਪਹਿਲਾਂ ਤੇ ਜਿੱਦਣ ਦੀ ਗਈ ਪਤਾ ਨੀ ਕੀ ਸਰਾਪ ਦੇ ਗਈਆਂ ਈ ਮਾਵਾਂ ਧੀਆਂ, ਉਦਣ ਦਾ ਮੈਨੂੰ ਬੁਖਾਰ ਚੜ੍ਹਨ ਡਿਆ ਈ। ਮੇਰੇ ਕੋਲ ਤੇ ਕੋਈ ਕੰਮ ਨਹੀਂ ਹੁੰਦਾ ਗਾ। ਤੇ ਜੇ ਹੋਰ ਕਿਤੇ।
ਆਹੋ, ਤੇ ਨਿਆਣੇ ਵੀ ਨਿੱਕੇ ਨਿੱਕੇ ਨਾਲ ਘਲਾਉਣੇ। ਤੇ ਤਾਈ ਜੀ ਤੁਸੀਂ ਵੀ ਗਲਤੀ ਕੀਤੀ, ਪ੍ਰੀਤ ਚੰਗਾ ਭਲਾ ਸਾਰਾ ਹੀ ਕੰਮ ਧੰਦਾ ਕਰਦੀ ਸੀ, ਗੱਲ ਕੀ ਹੋ ਗਈ?
ਨੀ ਗੱਲ ਕੁਛ ਵੀ ਨੀ, ਤੈਨੂੰ ਪਤਾ ਚਲੋ ਮੈਂ ਵੀ ਨੋਕਾ ਟੋਕੀ ਕਰ ਛੱਡਦੀ ਹੁੰਦੀ ਹਾਂ ਤੇ ਉਹ ਤਾਂ ਨਹੀਂ ਸੀ ਕੁਸਕਦੀ ਬੋਲਦੀ। ਉਹਦੀ ਮਾਂ ਆਈ, ਅਹੇ ਤੂੰ ਮੇਰੀ ਧੀ ਨੂੰ ਐਂ ਆਹਨੀ ਆ, ਮੇਰੀ ਧੀ ਨੂੰ ਉਹ ਆਹਨੀ ਆ, ਤੇ ਉਹਨੇ ਭੈਣਾ ਚੁੱਕ ਤੇ ਝੋਲਾ ਚੁੱਕਿਆ ਤੇ ਕੁੜੀ ਵੀ ਨਾਲ ਲੈ ਗਈ।
ਨਹੀਂ ਤਾਈ ਜੀ, ਉਦੋਂ ਮੈਂ ਵੇਖਿਆ ਤੇ ਮੰਮੀ ਤੇ ਏਡੀ ਚਲਾਕ ਚੁਸਤ ਨਹੀਂ ਗੀ, ਭੋਲੀ ਭਾਲੀ ਜੀ ਸੀ।
ਇਹ ਬਥੇਰੀ ਚਲਾਕ ਵਾ, ਚਲਾਕ ਆ ਤੇ ਲੈ ਗਈ ਆ, ਜੇ ਚਲਾਕ ਨਾ ਹੁੰਦੀ ਤੇ ਘਰ ਨਾ ਬਹਾਉਂਦੀ ਧੀ ਨੂੰ।
ਨਹੀਂ ਤਾਈ ਜੀ, ਤਾਂ ਗੁੱਸਾ ਤੇ ਤੁਸੀਂ ਕਰੋਗੇ, ਤੁਸੀਂ ਵੀ ਥੋੜੇ ਜਿਹੇ ਜ਼ਿਆਦਾ ਹੀ ਸਾਰੇ ਆਂਢ ਗੁਆਂਢ ਗੱਲਾਂ ਕਰਦੇ ਆ। ਹੈਂ? ਇਹਨੂੰ ਘਰ ਨਹੀਂ ਨੂੰਹ ਨਹੀਂ ਵਸਾਉਣੀ ਆਈ।
ਨੀ ਆਵੇਂ ਨੀ ਭੈਣਾ। ਮੈਂ ਤੇ ਅੱਗੇ ਪਛਤਾਉਣੀ ਆ, ਹੋਰ ਮੈਨੂੰ ਨਾ ਗੱਲਾਂ ਮਿਹਣੇ ਗੱਲਾਂ ਕਰ ਕਰ ਮਿਹਣੇ
ਨਾਲੇ ਹੁਣ ਲੰਗੇ ਵਾ ਕੰਮ ਕਰਦੇ ਫਿਰਦੇ ਤੇ ਜਿਹੜੀਆਂ ਲੋਕਾਂ ਦੀਆਂ ਗੱਲਾਂ ਉਹ ਵੱਖਰੀਆਂ।
ਹੈਂ? ਪੁੱਛਣਾ ਨੀ ਭੈਣਾ।
ਤੇ ਨਾਲੇ ਨਿਆਣੇ ਨਾ ਬਿਮਾਰ ਹੋਣਗੇ, ਉਹ ਨਹੀਂ ਕਹਿੰਦੇ ਵੀ ਸਾਡੀ ਮਾਂ ਕਿੱਥੇ ਹੈ?
ਨਿਆਣੇ ਤੇ ਬਥੇਰਾ ਕਹਿੰਦੇ ਆ, ਇੱਕ ਤੇ ਬਿਮਾਰ ਹੋਇਆ ਬੈਠਾ ਮੁੰਡਾ, ਫੇਰ ਵੀ ਨਾਲ ਹੀ ਬੁਖਾਰ ਚੜ੍ਹ ਪਈ। ਫੇਰ ਵੀ ਜਿਹੜਾ ਮਾਂ ਮਾਂ ਹੀ ਹੁੰਦੀ ਹੈ, ਮੈਂ ਥੋੜੀ ਉਹ ਗੱਲ ਬਣਦੀ ਮੇਰੇ ਨਾਲ।
ਆਹੋ, ਨਹੀਂ ਤੇ ਹੈਗਾ ਹੀ ਹੈ ਤੇ ਤਾਈ ਜੀ, ਫਿਰ ਵੀ ਮੈਂ ਨਹੀਂ ਬੱਚੇ ਤੇ ਉਹ ਵੀ ਕਿਹੜੀ ਤੇ ਸੁੱਖ ਨੂੰ ਚਲੇ ਗਈ ਹੈ।
ਹੈ ਨੀ। ਮੈਂ ਤੇਰੇ ਨਾਲ
ਬੱਚਿਆਂ ਦਾ ਤੇ ਉਹ ਵੀ ਘੜੀ ਨਹੀਂ ਸੀ ਜੀਂਦੀ, ਇੱਧਰ ਸਾਡੇ ਘਰ ਨੂੰ ਆ ਜਾਣ, ਹਾਏ ਕਿੱਥੇ ਨੇ, ਹਾਏ ਕਿੱਥੇ ਨੇ, ਹੈਂ?
ਹੈ ਨੀ, ਮੈਂ ਤੈਨੂੰ ਇੱਕ ਗੱਲ ਕਹੀ ਵੀ ਚੱਲੀਏ ਮੇਰੇ ਨਾਲ ਚੱਲੇਂਗੀ, ਇਹਨੂੰ ਲੈ ਆਈਏ।
ਨਹੀਂ ਤਾਈ ਜੀ, ਮੈਂ ਤਾਂ ਨਹੀਂ ਜਾਣਾ ਨਾਲ, ਤੁਸੀਂ ਵੀਰ ਨੂੰ ਕਰੋ ਨਾਲ ਖੜੋ, ਵੀਰ ਦਾ ਜਾਣਾ ਬਣਦਾ ਹੈ। ਮੈਂ ਤੇ ਤੁਹਾਨੂੰ ਪਤਾ ਮੇਰਾ ਤੇ ਆਪਣਾ ਕੰਮ ਨਹੀਂ ਸੂਤ ਆਉਂਦਾ।
ਨਹੀਂ, ਉਹ ਕਿੱਥੇ ਜਾਂਦਾ ਈ ਨੀ, ਉਹ ਮੁੰਡਾ ਨਹੀਂ ਆਖੇ ਲੱਗਦਾ ਨੀ, ਉਹਨੇ ਵੀ ਮੈਨੂੰ ਬੜਾ ਤਾਇਆ ਹੋਇਆ ਈ, ਉਹ ਵੀ ਨਹੀਂ ਆਖੇ ਲੱਗਦਾ। ਮੈਂ ਨਹੀਂ ਚਲ ਆਪਾਂ ਦੋਵੇਂ ਜਾਂਦੀਆਂ ਨੂੰਹ ਸੱਸ ਤੇ ਝੱਟ ਹੀ ਮੁੜ ਆਉਣਾ ਸੀ ਆਪਾਂ।
ਨਹੀਂ, ਤੁਹਾਨੂੰ ਪਤਾ ਤਾਂ ਹੈਗਾ ਮੇਰੀ ਸੱਸ ਦਾ, ਉਹ ਤੁਹਾਡੇ ਨਾਲ ਤੇ ਤੁਰਨ ਨਹੀਂ ਦਿੰਦੀ, ਕਹਿ ਦਿੰਦੀ ਨੇ ਆਪਣੀ ਤੇ ਏਦਾਂ ਉਹ ਆ ਜੋ ਆ, ਇਹਦਾ ਸੁਭਾਅ ਨਹੀਂ ਚੰਗਾ, ਤੁਹਾਨੂੰ ਪਤਾ ਤੇ ਹੈਗਾ ਵਾ। ਮੈਂ ਤੇ ਆਵਾਜ਼ਾਂ ਵੇਖ ਕੇ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਕਦੇ ਦੀਆਂ ਆਵਾਜ਼ਾਂ ਆਉਣ ਡਈਆਂ।
ਆਹੋ ਭੈਣਾ, ਤੇਰੀ ਵੀ ਸੱਸ ਬੜੀ ਕੋਲੀ ਵੱਜਣੀ ਆ, ਉਹ ਵੀ ਮੇਰੇ ਵਾਂਗੂ ਐਵੇਂ ਪੂਛਾਂ ਚਕਾ ਛੱਡਦੀ ਆ। ਨਹੀਂ ਮੇਰਾ ਤੇ ਇਰਾਦਾ ਮੈਂ ਉਹਨੂੰ ਜਾ ਕੇ ਲਵਾਂ, ਨਾਲੇ ਰਾਹ 'ਚ ਦਵਾਈ ਲੈ ਲੂੰਗੀ, ਨਾਲੇ ਉਹਨੂੰ ਲੈ ਆਵਾਂ।
ਆਹੋ, ਪੱਟੀ ਕਰਾ ਲਿਓ ਚੰਗੀ ਤਰ੍ਹਾਂ ਡਾਕਟਰ ਕੋਲ, ਫਿਰ ਜਾਇਓ।
ਨਹੀਂ, ਏਦਾਂ ਹੀ ਆ ਜਾਣਾ ਆਰਾਮ, ਕੋਈ ਨਹੀਂ ਬੀਟਾ।
ਆਹੋ, ਵੀ ਉਹਦੇ ਬਿਨਾਂ ਥੋੜੀ ਸਰਨਾ ਹੁਣ, ਐਡਾ ਘਰ ਵਾ, ਹੈਂ, ਤੇ ਉਹ ਕਿੱਦਾਂ ਕੰਮ ਤੂੰ ਕੱਲੀ ਕਰਦੀ ਫਿਰੇਂਗੀ? ਲੈ ਕੇ ਆਓ ਫਿਰ, ਤੁਸੀਂ ਕਿਹੜਾ ਲੜੇ ਝਗੜੇ ਆ ਵੀ ਜਾਂ ਕੋਈ ਗੱਲ ਹੋਈ
ਏਦਾਂ ਹੀ ਚੱਲ ਜਾਣੀ, ਹੁਣੇ ਤੇ ਨਹਾ ਕੇ ਸੂਟ ਪਾਇਆ।
ਜਿਹੜੀਆਂ ਨਹੀਂ ਵੀ ਗੱਲਾਂ ਕਰਨੀਆਂ ਚਾਹੀਦੀਆਂ, ਉਹ ਵੀ ਕਰਾਉਣੀਆਂ, ਹੈਂ। ਉਹਨੇ ਆਖਣਾ ਅਗਲੀ ਨੇ ਵੀ ਲੈ ਹੁਣ ਤੇ ਲੀੜੇ ਵੀ ਚੱਜ ਨਾਲ ਪਾ ਕੇ ਆਇਆ ਗਿਆ, ਤਾਂ ਸੂਟ ਤੇ ਸੋਹਣਾ, ਹੈਂ, ਤੇ ਆ ਸ਼ਾਲ ਤੇ ਤੂੰ ਚੰਗੀ ਤਰ੍ਹਾਂ ਚੱਜ ਦਾ ਸੋਹਣਾ ਆਹੋ, ਜੁੱਤੀ ਪਾਓ, ਸੋਹਣਾ ਬੜਾ ਸੂਟ, ਕਿ ਕੁੜਮਾਂ ਦੇ ਜਾਣਾ ਵਾ।
ਜੁੱਤੀ ਪਾ ਲੈਣੀ, ਸ਼ਾਲ
ਹੈਂ?
ਚੱਲ ਮੇਰੀ ਭੈਣ ਹੈ ਤੇ ਮੇਰੇ ਨਾਲ ਘਰੇ ਗੇੜਾ ਜਿਹਾ ਰੱਖੀ ਚੰਗਾ, ਨਿਆਣਿਆਂ ਦੇ ਆਉਣ ਤੱਕ ਮੈਂ ਮੁੜ ਆਉਂਗੀ ਜੇ ਉਹਨਾਂ ਨਾਲ ਘਲਾਤੀ ਤੇ।
ਕੋਈ ਨੀ ਗਾ ਮੈਂ ਨਹੀਂ ਕਿੱਥੇ ਮੁੜਿਆ ਜਾਣਾ ਤਾਈ ਤੁਹਾਡੇ ਕੋਲ ਨਿਆਣਿਆਂ ਦੇ ਆਉਣ ਤੱਕ?
ਨਹੀਂ ਨਹੀਂ, ਨਿਆਣੇ ਮੇਰੇ ਰੋਟੀ ਕਿੰਨੇ ਦੇਣੀ ਆ, ਮੈਂ ਮੁੜ ਆਉਣਾ ਵਾ।
ਚੱਲ ਕੋਈ ਨੀ, ਉਹ ਤੇ ਮੈਂ ਰੋਟੀ ਪਾਣੀ ਤੇ ਮੈਂ ਜੇ ਨਿਆਣੇ ਆ ਗਏ ਨਾ ਧਿਆਨ ਰੱਖੂੰਗੀ, ਜੇ ਨਾ ਮੁੜਿਆ ਗਿਆ ਤਾਂ ਫਿਰ ਮੈਂ ਆ ਜਾਊਂਗੀ।
ਹਾਏ ਆਹੋ ਆਹੋ,
ਹੁਣ ਤਾਂ ਠੰਡਾ ਧੀਰੇ ਸੁਭਾਅ ਨਹੀਂ ਕੰਮ ਸੂਤ ਆਉਣਾ ਵਾ।
ਨਹੀਂ ਪਤਾ ਨਹੀਂ ਉਹਨਾਂ ਤੋਰਨੀ ਕਿ ਨਹੀਂ ਤੋਰਨੀ ਭੈਣਾ, ਮੇਰੇ ਕੋਲ ਵੀ ਗੱਲਾਂ ਬੜੀਆਂ ਵੱਧ ਘੱਟ ਹੋ ਗਈਆਂ ਉਹਨਾਂ ਨਾਲ।
ਨਹੀਂ ਓਦਾਂ ਤਾਈ ਪ੍ਰੀਤ ਨਹੀਂ ਰਹੀ, ਮੈਨੂੰ ਪਤਾ ਨਿਆਣਿਆਂ ਦਾ ਤੇ ਉਹਨੂੰ ਵੀ ਆਉਂਦਾ ਹੋਊਗਾ, ਉਹਨੇ ਤਾਂ ਕਦੀ ਜਾਣ ਦਾ ਨਾਂ ਨਹੀਂ ਲਿਆ, ਕੀ ਤਾਂ ਕਿਹੜੇ ਦਿਲ ਨਾਲ ਚਲੇਗੀ ਆ। ਹੈਂ?
ਚੱਲ ਮੈਂ ਤਿਆਰ ਨਹੀਂ, ਪਰ ਕਵੇਲਾ ਹੁੰਦਾ, ਮੈਂ ਨਾ ਕਵੇਲਾ ਕਰਾਂ, ਮੈਂ ਉਹਨੂੰ ਲੈ ਕੇ ਆਵਾਂ।
ਆਹੋ ਚੱਲ ਵੇਖ ਲਓ ਤੇ ਵੀਰ ਨੂੰ ਲੈ ਜਾਂਦੇ ਨਾਲ ਤੇ ਚੰਗਾ ਸੀ। ਚੱਲ ਮੈਂ ਵੀ ਜਾਂਦੀ ਆ, ਮੈਂ ਤੁਹਾਡੇ ਘਰ ਨੂੰ ਧਿਆਨ ਰੱਖੂੰਗੀ।
ਗੇੜਾ ਗੂੜਾ ਮਾਰ ਕੇ ਲੀੜਾ ਲੱਤਾ ਜੋੜਦੀ ਹੈ ਸਾਡਾ।
ਕੋਈ ਨੀ ਤਾਈ ਜੀ, ਮੈਂ ਕਰ ਦੂੰਗੀ ਇੰਨਾ ਕੁ, ਤੇ ਤੁਸੀਂ ਕੋਈ ਨੀ ਗਾ ਜਾ ਸਹੀ ਤੇ ਜਾ ਪੱਟੀ ਜ਼ਰੂਰ ਕਰਾ ਕੇ ਜਾਇਓ।
ਚੰਗਾ ਚੰਗਾ ਚੰਗਾ।
ਪੀਰ ਪਾਰ ਦੀ ਗੋਲੀ ਲੈ ਕੇ ਮੈਂ ਨਿਆਣਿਆਂ ਨੂੰ ਵੇਖ ਲੂੰਗੀ, ਚਾਹ ਪਾਣੀ ਦੇ ਦੂੰਗੀ। ਲੈ ਮੈਂ ਜਾਵਾਂ। ਹੈਂ, ਹੁਣ ਤਾਈ ਨੂੰ ਆਈ ਮੱਤ। ਹੈਂ, ਉਹ ਤੇ ਭੋਲੀ ਭਾਵ, ਉਹ ਤੇ ਕੋਈ ਗੱਲ ਵੀ ਨਹੀਂ ਕਰਦੀ। ਉਹਦੀ ਤੇ ਮੰਮੀ ਵੀ ਮੈਂ ਵੇਖੀ ਐਡੀ ਚੰਗੇ ਸੁਭਾਅ ਦੀ ਹੈ। ਹੈਂ, ਇਹ ਤੇ ਮੈਨੂੰ ਪਤਾ ਤਾਈ ਜੀ ਦਾ ਸੁਭਾਅ ਕਿੰਨਾ, 24 ਘੰਟੇ ਉਹਨੂੰ ਨੋਕਾ ਟੋਕੀ ਜੀਣ ਨਹੀਂ ਦਿੰਦੀ ਸੀ। ਹੈਂ, ਚੱਲ ਹੁਣ ਤਾਂ ਲੱਗੀ ਤੇ ਹੈ ਨਾ ਸਮਝ, ਲੱਗੀ ਸਾਰਾ ਕੰਮ ਕਰਨ। ਆਵੇ ਕਿੰਨਾ ਗੋਡੇ ਗੋਡੇ ਗੰਦ ਪਿਆ, ਉਹ ਕਿਤੇ ਐ ਕੋਠੇ ਕੰਧਾਂ ਭਰ ਛੱਡਦੀ ਸੀ ਰੋਜ਼ ਰੋਜ਼ ਵਿਹੜਾ ਧੋ ਕੇ। ਹੁਣ ਬੁੱਢੇ ਬਾਰੇ ਕੰਮ ਥੋੜੀ ਹੁੰਦਾ ਹੁਣ ਇਹਦੇ ਕੋਲੋਂ। ਚੱਲ ਆ ਤੇ ਗਈ ਨਾ, ਚਿਰ ਬਾਅਦ ਹੀ ਸਹੀ ਮੱਤ ਤੇ ਆ ਗਈ ਨਾ। ਚੱਲ ਹੁਣ ਇਹਨੇ ਨਾ ਉਹਦੀ ਵੀ ਜ਼ਿੰਦਗੀ ਸੌਖੀ ਹੋ ਜੂ, ਨਹੀਂ ਤੇ ਵਿਚਾਰੀ ਨੋਕਾ ਟੋਕੀ ਕਰਾ ਕੇ ਕਿਤੇ ਰੋਂਦੀ ਰਹਿੰਦੀ ਸੀ ਕਿਤੇ ਕਿਸੇ ਕੋਲ ਲੁਕ ਲੁਕ ਕੇ, ਹੈਂ, ਪਰ ਇਹਦੇ ਗਾੜੀ ਬੋਲਦੀ ਨਹੀਂ ਸੀ। ਚੱਲ ਉਹਦਾ ਵੀ ਕਿਹੜਾ ਜੀ ਕਰਦਾ ਉਹ ਨਿੱਕੇ ਨਿੱਕੇ ਨਿਆਣੇ ਛੱਡ ਕੇ, ਕੀ ਤਾਂ ਕਿੱਦਾਂ ਰਹਿੰਦੀ ਹੋਊਗੀ। ਚੱਲ ਮਨਾ ਮੈਂ ਜਾਵਾਂ, ਫੇਰ ਤਾਈ ਆਪੂ ਗੱਲਾਂ ਬਾਤਾਂ ਕਰਦੀ।
ਨਵਾਂ ਕਰਾ ਕੇ ਕੁੜਮਾਂ ਤੇ ਜਾਂਦੀ ਵਾਹਵਾ ਲੱਗੂ, ਨਾਲੇ ਅਗਲੀਆਂ ਗੱਲਾਂ ਕਰਨਗੀਆਂ। ਚੱਲ ਮਣਾ ਹੌਲੀ ਹੌਲੀ ਤੁਰੀ ਚੱਲ, ਅੱਗੋਂ ਪਸੰਦ ਮਿਲ ਪਿਆ ਤੇ ਚੜ ਜੂਗੀ। ਆਹ ਤੇ ਪੇਕੇ ਨੇ ਆਉਂਦੇ, ਉਹ ਕਦੇ ਕਿੱਡੀ ਕੁ ਦੂਰ ਨੇ।
ਪ੍ਰੀਤ
ਹਾਂਜੀ।
ਪੁੱਤ ਉੱਠ, ਨਹਾ ਨੂਹ ਲਾ, ਸਵੇਰ ਦੀ ਪਈ ਏਦਾਂ ਹੀ ਹੈ, ਕੋਈ ਆ ਹੀ ਜਾਂਦਾ ਵਾ।
ਨਹਾ ਲੈਣੀ ਕੋਈ ਨੀ ਮੰਮੀ ਜੀ, ਇੱਥੇ ਕਿੰਨੇ ਆਉਣਾ।
ਨਹੀਂ ਪੁੱਤ, ਕੋਈ ਆ ਜਾਂਦਾ, ਉੱਠ ਕੇ ਤੇ ਨਹਾ, ਜਾਂ ਨਹਾ ਧੋ ਕੇ ਆ, ਫਿਰ ਪੈ ਜੀ ਲੰਮੇ ਨਾਲ, ਜਾਂ ਨਹਾ ਕੇ ਆ, ਮੈਂ ਤੈਨੂੰ ਗਰਮ ਗਰਮ ਚਾਹ ਬਣਾ ਕੇ ਦਿੰਦੀ ਹਾਂ।
ਪਾਣੀ ਹੈਗਾ ਗਰਮ?
ਆਹੋ ਹੈਗਾ ਗਰਮ ਹੋਇਆ, ਜਾਂ ਨਹਾਇਆ ਮੇਰਾ ਪੁੱਤ।
ਠੀਕ।
ਹਾਂ, ਜਾਂ ਨਹਾ ਕੇ ਆ। ਸੂਟ ਤੇ ਚੰਗਾ ਹੀ ਆ ਨਾ, ਆਹੀ ਪਾਇਆ ਤੂੰ।
ਠੀਕ ਆ।
ਨਹਾ ਕੇ ਤੌਲੀਆ ਲੈ ਲਾ, ਅੰਦਰੋਂ ਅੰਦਰ ਪਿਆ ਹੋਣਾ ਵਾ। ਲੈ ਦੱਸ ਹੁਣ ਕੁੜੀ ਤੇ ਅੱਧੀ ਨਹੀਂ ਰਹਿ ਗਈ, ਆਂਦਰਾਂ ਵਿੱਚੇ ਵੜੀਆਂ ਪਈਆਂ, ਨਾ ਚੱਜ ਨਾਲ ਖਾਵੇ ਨਾ ਪੀਵੇ, ਹੈ ਤੇ ਟੈਨਸ਼ਨ ਲੈ ਲੈ ਕੇ ਕੰਬੀ, ਉਹ ਵੀ ਨਹੀਂ ਕੋਈ ਬੌੜਿਆ ਵੀ ਲੈ ਦੱਸੋ ਕਿੱਦਾਂ ਸਰਦਾ ਹੋਊਗਾ। ਆਹੇ ਨਿਆਣੇ ਮੈਨੂੰ ਪੁੱਛਦੇ ਹੋਣਗੇ ਸਾਡੀ ਮਾਂ ਕਿੱਥੇ ਗਈ ਆ, ਹੈਂ ਦੱਸ ਦਿੱਤੇ ਉਹਨਾਂ ਦਾ ਕੀ ਕਸੂਰ ਨਿਆਣਿਆਂ ਦਾ, ਹੈਂ। ਮੈਂ ਵੀ ਲੈ ਆਈ ਹਾਂ ਗੁੱਸੇ ਦੀ ਮਾਰੀ, ਪਰ ਕੀ ਕਰਾਂ, ਜਰੀਆਂ ਵੀ ਨਹੀਂ ਜਾਂਦੀਆਂ, ਹੈਂ। ਧੀਆਂ ਨੂੰ ਕੋਈ ਇੰਨਾ ਨੋਕੀ ਟੋਕੀ ਲਾਵੇ ਤੇ ਖਰੇ।
ਹੈਂ, ਕੋਈ ਵੀ ਨਹੀਂ ਬੌੜਿਆ। ਮੈਂ ਤੇ ਕਾਂ ਬੜਾ ਕਲਾਂਦਾ ਸੀ, ਮੈਂ ਕਿਹਾ ਕੋਈ ਨਾ ਕੋਈ ਆਊਗਾ ਕਿਸੇ ਬੰਨਿਓ, ਕੋਈ ਸੁਨੇਹਾ ਪੱਤਿਆ ਨਾ ਆਪ ਹੀ ਆਏ, ਨਾ ਕਿਸੇ ਨੂੰ ਹੀ ਘਲਾਇਆ। ਹੈਂ, ਦੱਸ, ਕੁੜੀ ਤੇ ਵਿਚਾਰੀ ਨਾ ਚੱਜ ਨਾ ਖਾਵੇ ਨਾ ਪੀਵੇ। ਹੈਂ, ਹੁਣ ਨਾ ਆਖਣਾ ਕਰੇ ਸੁੱਖ ਨੂੰ ਚਲੇਗੀ ਭੱਜ ਗਈ। ਕਿੱਥੋਂ ਮੈਂ ਲੈ ਆਈ? ਮੈਂ ਤੇ ਪਹਿਲਾਂ ਨਾਲੋਂ ਵੀ ਦੁਖੀ ਕਰਦੀ, ਬਿਮਾਰ ਹੀ ਨਾ ਹੋ ਜੇ ਕਿਤੇ। ਇਹ ਕੰਮ ਧੰਦਾ ਵੀ ਕਰਨਾ ਹੈ, ਮੰਜਾ ਕੁੜੀ ਨੇ ਨਹਾ ਕੇ ਆਉਣਾ ਸੀ, ਫੇਰ ਮੈਂ ਚਾਹ ਚੁ। ਚੱਲ ਬਹਿੰਦੀ ਮੈਂ ਘੜੀ, ਨਹੀਂ ਬਹਿ ਜਾ ਘੜੀ। ਲੰਮੇ ਵੀ ਪੈਣ ਨੂੰ ਕਿਹੜਾ ਜੀ ਕਰਦਾ ਈ। ਧੀਆਂ ਦੇ ਦੁੱਖ ਨਹੀਂ ਝੱਲੇ ਜਾਂਦੇ। ਇਸੇ ਗੱਲ ਆਂਦੇ ਆ, ਧੀ ਦਾ ਦੁੱਖ ਨਹੀਂ ਹੁੰਦਾ। ਜਦੋਂ ਏਦਾਂ ਅਗਲਾ ਘਰ ਨਾ ਚੰਗਾ ਜੁੜੇ, ਦੁੱਖ ਫੇਰ ਹੁੰਦਾ ਈ। ਚਲੋ ਤੇ ਨਹਾ ਕੇ ਨਹੀਂ ਨਿਕਲੀ, ਮੈਂ ਚਾਹ ਵੀ ਘੁੱਟ ਧਰਾਂ। ਦੱਸ ਕੌਣ ਆ, ਬੂਹਾ ਕਿੰਨੇ ਖੜਕਾ ਲਿਆ? ਖੁੱਲ੍ਹਾ ਹੀ ਸੀ ਬੂਹਾ। ਉਹ ਭੈਣ ਜੀ ਆ ਗਈ, ਸ਼ੁਕਰ ਆ ਮਾਲਕਾ। ਸਤਿ।